ਹਾਂਜੀ ਦੋਸਤੋ, ਜੋ ਅੱਜ ਮੋਹਾਲੀ ਡੀਪੀਆਈ ਵਿਖੇ ਆਪਣਾ 2364 5994 ਦਾ ਜੋ ਪੱਕਾ ਧਰਨਾ ਦੋਨੋਂ ਜਥੇਬੰਦੀਆਂ ਦਾ ਜੁਆਇਨਿੰਗ ਨੂੰ ਲੈ ਕੇ ਤੇ ਜੋ ਮਸਲੇ ਨੇ ਵਿਦਹੈਲਡ ਵਾਲੇ ਸਾਥੀਆਂ ਦੇ ਜਾਂ ਜੋ ਵੀ ਮਸਲੇ ਬਣੇ ਹੋਏ ਨੇ, ਉਹਨਾਂ ਨੂੰ ਲੈ ਕੇ ਪੰਜਵੇਂ ਦਿਨ ਵਿੱਚ ਸ਼ਾਮਲ ਹੋ ਚੁੱਕਿਆ ਹੈ। ਤੇ ਲਗਾਤਾਰ ਜੋ ਜਿਸ ਤਰ੍ਹਾਂ ਡੀਪੀਆਈ ਦੇ ਵਿੱਚ ਸਾਥੀਆਂ ਵੱਲੋਂ ਐਂਟਰੀ ਕੀਤੀ ਗਈ ਸੀ ਤੇ ਉਸ ਦੇ ਚੱਲਦੇ ਲੰਬੀ ਮੀਟਿੰਗ ਚੱਲੀ ਸੀ, ਤੇ ਉਸ ਦੇ ਵਿੱਚ ਅਗਲੇ ਦਿਨ ਜੋ ਅਧਿਕਾਰੀਆਂ ਦੀ ਡਿਪਾਰਟਮੈਂਟ ਦੀ ਆਪਸ ਵਿੱਚ ਪਰਸੋਨਲ ਜਾਂ ਹੋਰ ਡਾਇਰੈਕਟਰਾਂ ਦੀ ਮੀਟਿੰਗ ਕਰਵਾਉਣ ਲਈ ਕਿਹਾ ਗਿਆ ਸੀ, ਪਰ ਉਹ ਨਹੀਂ ਹੋਈ। ਤਾਂ ਇਸ ਦੇ ਚੱਲਦਿਆਂ ਕੱਲ੍ਹ ਜੋ ਚੌਥੇ ਦਿਨ ਰੋਡ ਜਾਮ ਕਰਕੇ ਜੋ ਲਾਰਿਆਂ ਦੀ ਪੰਡ ਸਰਕਾਰ ਦੀ ਫੂਕੀ ਗਈ ਸੀ, ਤੇ ਇਸ ਤੋਂ ਬਾਅਦ ਜੋ ਅੱਜ ਜੋ ਇਹਨਾਂ ਨੇ ਭਰੋਸਾ ਦਿੱਤਾ ਪੰਜਵੇਂ ਦਿਨ, ਯਾਨੀ ਕਿ 29 ਤਰੀਕ ਨੂੰ, ਕਿ ਤੁਹਾਡੀ ਅੱਜ ਪਰਸੋਨਲ ਵਿੱਚ ਜੋ ਅਧਿਕਾਰੀਆਂ ਦੀ ਮੀਟਿੰਗ ਹੋਣੀ ਹੈ ਤੇ ਇਸ ਤੋਂ ਬਾਅਦ ਸਿੱਖਿਆ ਮੰਤਰੀ ਸਾਹਿਬ ਦੀ ਜੋ ਯੂਨੀਅਨ ਨਾਲ ਮੀਟਿੰਗ ਹੋਣੀ ਹੈ, ਤੇ ਇਸ ਮੀਟਿੰਗ ਵਿੱਚ ਅਗਰ ਕੋਈ ਨਾ ਕੋਈ ਸਿੱਟਾ ਅੱਜ ਨਹੀਂ ਨਿਕਲਦਾ ਜਾਂ ਕੋਈ ਸਰਕਾਰ ਵੱਲੋਂ ਪੱਖ ਨਹੀਂ ਦੇਖਣ ਨੂੰ ਮਿਲਦਾ, ਤਾਂ ਯੂਨੀਅਨ ਨੇ ਸਿੱਧੇ ਤੌਰ 'ਤੇ ਸਰਕਾਰ ਨੂੰ ਚੇਤਾਵਨੀ ਦੇ ਦਿੱਤੀ ਹੈ, ਤਿੱਖੀ ਚੇਤਾਵਨੀ ਦਿੱਤੀ ਕਿ ਜੇ ਅੱਜ ਅੱਜ ਕੋਈ ਵੀ ਪੋਜ਼ੀਟਿਵ ਆਊਟਪੁੱਟ ਦੇਖਣ ਨੂੰ ਨਹੀਂ ਮਿਲਦੀ ਹੈ ਤਾਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ। ਅਤੇ 2364 ਅਤੇ 5994 ਕੇਡਰ ਦੋਹਾਂ ਨੂੰ ਜੋ ਪੁਰਜ਼ੋਰ ਅਪੀਲ ਹੈ ਕਿ ਵੱਧ ਤੋਂ ਵੱਧ ਇਕੱਠ ਜੋ ਹੁਣ ਕਰੋ, ਕਿਉਂਕਿ ਮੀਟਿੰਗ ਵਿੱਚ ਜਾਣਕਾਰੀ ਦਿੱਤੀ ਸੀ ਜੋ 7 ਦਸੰਬਰ ਨੂੰ ਜੋ ਕੋਡ ਆਫ ਕੰਡਕਟ ਲੱਗ ਜਾਣਾ ਹੈ। ਜੇਕਰ ਕੋਡ ਆਫ ਕੰਡਕਟ ਲੱਗ ਗਿਆ ਤਾਂ ਜੁਆਇਨਿੰਗ ਹੈ ਜੋ ਸਿੱਧੇ ਸਿੱਧੇ ਜਾਂ 2025 ਜਨਵਰੀ, ਫਰਵਰੀ, ਮਾਰਚ, ਪਤਾ ਨਹੀਂ 3 ਜਾਂ 6 ਮਹੀਨੇ ਜਿੰਨੀ ਮਰਜ਼ੀ ਲੇਟ ਹੋ ਸਕਦੀ, ਕਿਉਂਕਿ ਇਲੈਕਸ਼ਨ ਇੱਕ ਐਮਸੀ ਦੇ ਆ ਰਹੇ ਨੇ, ਇਸ ਤੋਂ ਬਾਅਦ ਬਲਾਕ ਸੰਮਤੀ ਦੇ ਅਤੇ ਇਸ ਤੋਂ ਬਾਅਦ ਤੀਸਰਾ ਇਲੈਕਸ਼ਨ ਜੋ ਕੁਝ ਪੰਚਾਇਤਾਂ ਦੇ ਨੇ ਪੈਂਡਿੰਗ ਰਹਿੰਦੇ ਨੇ, ਉਹ ਵੀ ਆ ਜਾਣੇ ਨੇ। ਸੋ ਇਹਨਾਂ ਨੇ ਕੋਡ 'ਤੇ ਕੋਡ ਲਗਾਉਂਦੇ ਜਾਣਾ ਹੈ। ਸੋ ਆਖਰੀ ਦੇ 5-4 ਦਿਨ ਬਚੇ ਨੇ, ਜੇਕਰ ਕੋਈ ਹੱਲ ਹੁੰਦਾ ਹੈ ਤਾਂ ਹੋ ਜਾਣਾ ਹੈ। ਭਰਤੀਆਂ ਪੂਰੀਆਂ ਕਰਵਾਉਣੀਆਂ ਤਾਂ ਜੋ ਸਾਰਾ ਕੇਡਰ ਇੱਕ ਵਾਰ ਜ਼ਰੂਰ ਧਰਨੇ 'ਤੇ ਪਹੁੰਚੋ। ਧਰਨੇ 'ਤੇ ਤੁਸੀਂ ਦੇਖ ਸਕਦੇ ਹੋ ਜੋ ਕਿੰਨਾ ਕੁ ਇਕੱਠ ਹੈ ਅਤੇ ਕੇਡਰ ਜੋ ਡਟਿਆ ਹੋਇਆ ਲਗਾਤਾਰ ਅੱਜ ਪੰਜਵੇਂ ਦਿਨ। ਬਾਕੀ ਹੋਪ ਆ ਅੱਜ ਜੋ ਸਰਕਾਰ ਜ਼ਰੂਰ ਕੋਈ ਮੀਟਿੰਗ ਵਿੱਚ ਸਿੱਟਾ ਕੱਢੇ।
ਪੜ੍ਹਨ, ਕਿਉਂਕਿ ਜਦੋਂ ਬੱਚੇ ਪੜ੍ਹਨਗੇ ਉਹ ਸਵਾਲ ਕਰਨਗੇ। ਸਵਾਲਾਂ ਦੇ ਘੇਰੇ ਦੇ ਵਿੱਚੋਂ ਸਰਕਾਰ ਕਦੇ ਵੀ ਬਾਹਰ ਨਹੀਂ ਨਿਕਲਦੀ, ਕਿਉਂਕਿ ਉਹਨਾਂ ਕੋਲ ਜਵਾਬ ਹੁੰਦੇ ਨਹੀਂ। ਆ ਵੀਰ ਜੀ ਹੋਰੀ ਦੱਸ ਰਹੇ ਸੀ ਵੀ ਐਮਐਲਏ ਆਇਆ, ਉਹਨੂੰ ਸਵਾਲ ਕਰੋ। ਆਪਾਂ ਕੀ ਕਰਨੇ ਹੈਗੇ? ਕੁੜੀ ਦਾ ਵਿਆਹ ਹੁੰਦਾ, ਮੰਤਰੀ ਆਉਂਦਾ, ਐਮਐਲਏ ਆਉਂਦਾ, 50,000 ਇੱਕ ਬੱਚਾ ਸ਼ਗਨ ਦੇ ਗਏ, ਬੜੇ ਫੋਟੋ ਕਰਾਉਂਦੇ ਆਪਾਂ, ਰਿਸ਼ਤੇਦਾਰ ਇਕੱਠੇ ਹੁੰਦੇ ਆ। ਪਰ ਕੁੜੀ ਨੇ ਕੀ ਕੀਤੀ ਹੁੰਦੀ ਹੈ? ਐਮਏ, ਬੀਐਡ, ਈਟੀਟੀ ਕੀਤੀ ਹੁੰਦੀ ਹੈ। ਕੁੜੀ ਬੇਰੁਜ਼ਗਾਰ ਹੁੰਦੀ ਹੈ। ਸ਼ਰਮ ਖਾ ਕੇ ਮਰ ਜਾਣ ਮੰਤਰੀ, ਜਿਹੜੀ ਕੁੜੀ ਨੂੰ ਤੁਸੀਂ 50,000 ਤਨਖਾਹ ਦੇਣੀ ਸੀ, ਉਹਦਾ ਹੱਕ ਬਣਦਾ, ਤੁਸੀਂ ਉਹਨੂੰ 50,000 ਸ਼ਗਨ ਦੇ ਰਹੇ ਹੋ। ਸ਼ਗਨ ਦਿਓ, ਪਰ ਲੋੜਵੰਦ ਨੂੰ ਦਿਓ, ਜਿਹਨੂੰ ਰੁਜ਼ਗਾਰ ਦੀ ਲੋੜ ਹੈ, ਉਹਨੂੰ ਰੁਜ਼ਗਾਰ ਦਿਓ। ਅੱਜ ਅਸੀਂ ਕੀ ਕਰਦੇ ਹਾਂ? ਕਿਰਾਇਆ, ਮੈਂ ਫੇਰ ਵੀ ਗੱਲ ਸੁਣੀ ਵੀ ਜੇ ਤੁਸੀਂ ਸਾਨੂੰ ਰੁਜ਼ਗਾਰ ਦਿੰਦੇ ਹੋ, ਤੁਸੀਂ ਆਪਣੀ ਕੁੜੀ ਦਾ ਵਿਆਹ ਰੱਖੋ, ਅਸੀਂ ਆਪਣੇ ਕੇਡਰ ਵੱਲੋਂ।